तुलसी का बूटा लगाए रखती मैं अपने आंगन में। तुलसी का बूटा लगाए रखती मैं अपने आंगन में। तुलसी का बूटा लगाए रखती मैं अपने आंगन में। ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਦੇਸ਼ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਦੇਸ਼ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਦੇਸ਼ ਜੀ ਨੇ ਆਉਣਾ ਏ। ਲਗਾਈ ਰੱਖਦੀ ਮੈਂ ਆਪਣੇ ਆਂਗਨ में। ਤੁਲਸੀ ਕਾ लगाए रखती मैं अपने आंगन में। तुलसी का बूटा लगाए रखती मैं अपने आंगन में। तुलसी का बूटा लगाए रखती मैं अपने आंगन में। ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਰਾਮ ਜੀ ਨੇ ਆਉਣਾ मंगाए रख दी मैं अपने आंगन में, पेड़ों की टोकरी मंगाए रख दी मैं अपने आंगन में। तुलसी का बूटा लगाए रख दी मैं अपने आंगन में, तुलसी रख दी मैं अपने आंगन में। ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ, ਜੇ ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ, ਜੇ ਮੈਨੂੰ ਪਤਾ ਹੁੰਦਾ ਕ੍ਰਿਸ਼ਨ ਜੀ ਨੇ ਆਉਣਾ ਏ। ਮੰਗਾਏ ਰੱਖ ਦੀ ਨੀ ਮੈਂ ਆਪਣੇ ਆਂਗਨ में, फूलों की माला मंगाए रख दी ਨੀ ਮੈਂ ਆਪਣੇ आंगन में, मंगाए रख दी ਨੀ ਮੈਂ ਆਪਣੇ आंगन में, तुलसी का बूटा लगाए रख दी ਨੀ ਮੈਂ ਆਪਣੇ आंगन में। ਮੈਨੂੰ ਪਤਾ ਹੁੰਦਾ ਸ਼ਿਵ ਜੀ ਨੇ ਆਉਣਾ ਏ, ਜੇ ਮੈਨੂੰ ਪਤਾ ਮੈਨੂੰ ਪਤਾ ਹੁੰਦਾ ਸ਼ਿਵ ਜੀ ਨੇ ਆਉਣਾ ਏ। ਮੰਗਾਏ ਰੱਖ ਦੀ ਨੀ ਮੈਂ ਆਪਣੇ ਆਂਗਨ में, ਭਾਂਗ ਧਤੂਰਾ ਮੰਗਾਏ ਰੱਖ ਦੀ ਨੀ ਮੈਂ ਆਪਣੇ ਆਂਗਨ में, तुलसी का बूटा लगाए रख दी ਨੀ ਮੈਂ ਆਪਣੇ ਆਂਗਨ में, ਮੈਨੂੰ ਮੈਂ ਆਪਣੇ ਆਂਗਨ में। ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ, ਜੇ ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ, ਮੈਨੂੰ ਪਤਾ ਹੁੰਦਾ ਮਾਤਾ ਜੀ ਨੇ ਆਉਣਾ ਏ। ਪੂਰੀ ਮੰਗਾਏ ਰੱਖ ਦੀ ਨੀ ਮੈਂ ਆਪਣੇ ਆਂਗਨ में, ਹਲਵਾ ਪੂਰੀ ਮੰਗਾਏ ਰੱਖ ਨੀ ਮੈਂ ਆਪਣੇ ਆਂਗਨ में, ਤੁਲਸੀ ਕਾ ਬੂਟਾ ਲਗਾਏ ਰੱਖ।
ਤੇ ਜੀ ਜਿਹੜੀ ਸਾਂਝੀ ਆਪਾਂ ਮਨਾਉਂਦੇ ਆ, ਆਪਾਂ ਤੁਸੀਂ ਅੱਜ ਘਰ ਦੇ ਵਿੱਚ ਲਗਾਈ ਵੀ ਆ, ਠੀਕ ਹੈ, ਇਹ ਸਾਂਝੀ ਕਦੋਂ ਸ਼ੁਰੂ ਹੋਈ ਤੇ ਕਿਉਂ ਮਨਾਈ ਜਾਂਦੀ ਹੈ?
ਅਸਲ ਵਿੱਚ ਕੀ ਹੈਗਾ ਕਿ ਜਿਹੜੀ ਸਾਂਝੀ ਹੈਗੀ ਆ, ਇਹ ਮਹਾਮਾਈ ਮਾਤਾ ਦੁਰਗਾ ਦਾ ਪ੍ਰਤੀਕ ਹੈਗਾ, ਕਿਉਂਕਿ ਇਹ ਜਿਹੜਾ ਹੈਗਾ ਏ ਮਾਂ ਦੁਰਗਾ ਨਵਰਾਤਰਿਆਂ ਦੇ ਵਿੱਚ ਆਉਂਦੇ ਹੈਗੇ ਆ। ਇਸ ਲਈ ਜਿਹੜਾ ਸਾਂਝੀ ਦਾ ਵੀ ਪ੍ਰਯੋਜਨ ਜਿਹੜਾ ਹੈਗਾ ਇਹ ਪਹਿਲੇ ਨਵਰਾਤਰੇ ਤੋਂ ਸ਼ੁਰੂ ਹੋ ਕੇ ਯਾਨੀ ਨੌ ਨਵਰਾਤਰਿਆਂ ਤੱਕ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈਗੀ ਆ।
ਔਰ ਪੂਜਾ ਜਿਹੜਾ ਹੈਗਾ ਇਹ ਸਭ ਤੋਂ ਪਹਿਲਾਂ ਦੀਵਾਰ ਦੇ ਉੱਤੇ ਮਿੱਟੀ ਗੋਬਰ ਦਾ ਜਿਹੜਾ ਲੇਪ ਕਰਕੇ ਉੱਥੇ ਸਾਂਝੀ ਮਾਂ ਨੂੰ ਸਜਾਇਆ ਜਾਂਦਾ ਹੈਗਾ ਹੈ। ਔਰ ਪੰਜੀਆਂ
ਇਹ ਜਿਹੜੀ ਜਿਹੜੇ ਤੁਸੀਂ ਦੀਵਾਰ ਦੇ ਉੱਤੇ ਲਗਾਏ ਹੋਏ ਸਟਾਰ ਵਗੈਰਾ, ਮਾਤਾ ਰਾਣੀ ਦੀ ਸਟੈਪ ਬਣਾਈ ਹੈ, ਮੂਰਤੀ ਬਣਾਈ ਆ, ਉਹ ਤੁਸੀਂ ਖੁਦ ਤਿਆਰ ਕਰਦੇ ਜਾਂ ਬਣੀ ਬਣਾਈ ਮਿਲਦੀ ਹੈ?
ਨਹੀਂ ਜੀ, ਉਹ ਅਸੀਂ ਖੁਦ ਹੀ ਮਿੱਟੀ ਲਿਆ ਕੇ ਉਹਦੇ ਤਾਰੇ ਵਗੈਰਾ ਮੂੰਹ ਬਣਾਉਂਦੇ ਹੈਗੇ ਆ ਔਰ ਉਸ ਤੋਂ ਬਾਅਦ ਜਿਹੜਾ ਹੈਗਾ ਉਸ ਨੂੰ ਦੀਵਾਰ ਦੇ ਉੱਤੇ ਪੂਰਾ ਚਿਪਕਾਉਂਦੇ ਹੈਗੇ ਆ।
ਜਿਹੜੀ ਪਹਿਲੇ ਦਿਨ ਤੁਸੀਂ ਪੂਜਾ ਕਰਦੇ ਆ, ਉਹਦੇ ਵਿੱਚ ਕਿਹੜੀ ਮਾਤਾ ਦੀ ਪੂਜਾ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਮਾਤਾ ਜਿਹੜੇ ਹੈਗਾ ਹੈ ਸ਼ੈਲ ਪੁੱਤਰੀ ਦੀ ਪੂਜਾ ਕੀਤੀ ਜਾਂਦੀ ਹੈ, ਦੂਸਰਾ ਵਿੱਚ ਬ੍ਰਹਮਚਾਰਿਣੀ ਦੀ, ਤੀਸਰੇ ਵਿੱਚ ਚੰਦਰ ਘੰਟਾ ਦੀ, ਚੌਥੇ ਦੇ ਵਿੱਚ ਕੁਸ਼ਮਾਂਡਾ ਦੀ, ਪੰਜਵੇਂ ਦਿਨ ਸਕੰਦ ਮਾਤਾ ਦੀ, ਛੇਵੇਂ ਦਿਨ ਕਾਲੀ ਰਾਤਰੀ ਦੀ, ਸੱਤਵੇਂ ਦਿਨ ਮਾਂ ਦੁਰਗਾ ਦੀ। ਠੀਕ ਹੈ, ਤੇ ਜਿਹੜਾ ਦੁਸ਼ਹਿਰੇ ਵਾਲੇ ਦਿਨ ਇਸ ਦਾ ਜਿਹੜਾ ਹੈਗਾ ਵਿਸਰਜਨ ਕੀਤਾ ਜਾਂਦਾ ਹੈ।
ਜਿਹੜਾ ਵਿਸਰਜਨ ਕਰਨੇ ਆ, ਉਹ ਬਹੁਤ ਵਧੀਆ ਤਰੀਕੇ ਨਾਲ ਲੈ ਕੇ ਜਾਂਦੇ ਆ, ਦੇਖਦੇ ਨੇ ਅਸੀਂ ਬਚਪਨ ਦੇ ਵਿੱਚ ਬੜੇ ਢੋਲ ਢਮਾਕਿਆਂ ਨਾਲ ਜਾਂਦੇ ਆ।
ਹਾਂਜੀ, ਬਿਲਕੁਲ।
ਤੁਸੀਂ ਕਿਹੜੀ ਨਹਿਰ ਤੇ ਜਾਂਦੇ ਹੋ, ਦਰਿਆ ਤੇ ਜਾਂਦੇ ਹੋ?
ਨਹੀਂ, ਅਸੀਂ ਖਾਰੇ ਵਾਲੀ ਨਹਿਰ ਤੇ ਜਾਂਦੇ ਹੈਗੇ ਆ, ਜਿੱਥੇ ਬੜਾ ਸ਼ੁੱਧ ਜਿਹੜਾ ਹੈਗਾ ਪਾਣੀ ਹੁੰਦਾ ਹੈ, ਕਿਉਂਕਿ ਜੇ ਅਸੀਂ ਦੇਵਤਾਵਾਂ ਨੂੰ ਵੀ ਵਿਸਰਜਿਤ ਕਰੀਏ ਤਾਂ ਪਵਿੱਤਰ ਜਿਹੜਾ ਹੈਗਾ ਜਲ ਦੇ ਵਿੱਚ ਹੀ ਅਹ, ਵਿਸਰਜਿਤ ਕਰਦੇ ਹਾਂ, ਤਾਂ ਕਿ ਇਹਨਾਂ ਦੀ ਜਿਹੜਾ ਕਿਰਪਾ ਹੈਗੀ ਆ ਸਾਡੇ ਘਰ ਤੇ, ਸਾਡੇ ਆਸ-ਪਾਸ, ਸਾਡੇ ਸੰਬੰਧੀਆਂ ਤੇ, ਸਾਡੇ ਪੜੋਸੀਆਂ ਤੇ ਬਣੀ ਰਹੇ ਇਹਨਾਂ ਦੀ ਕਿਰਪਾ।
ਤੁਸੀਂ ਆਪਣੇ ਘਰ ਦੇ ਵਿੱਚ ਕਦੋਂ ਤੋਂ ਸ਼ੁਰੂ ਕੀਤੀ ਸੀ ਤੇ ਕਿਉਂ ਕੀਤੀ ਸੀਗੀ? ਕੀ ਤੁਹਾਨੂੰ ਤੁਹਾਡੀ ਕੀ ਮਨੋਕਾਮਨਾ ਸੀ?
ਕਿਰਾਏ ਤੇ ਰਹਿੰਦੇ ਹੁੰਦੇ ਸੀ ਅਸੀਂ, ਲੋਕੋ ਦੇ ਕੋਲ ਰਹਿੰਦੇ ਸੀ। ਉੱਥੇ ਉਹਨਾਂ ਕੁੜੀਆਂ ਨੇ ਮੈਨੂੰ ਕਿਹਾ ਵੀ ਭਾਬੀ, ਅਸੀਂ ਸਾਂਝੀ ਲਾਉਣੀ ਹੈ। ਮੈਂ ਕਿਹਾ ਮੈਨੂੰ ਪ- ਪੰਜ ਚਾਰ ਟਿੱਕੀਆਂ ਦੇ ਦਿਓ, ਮੈਂ ਵੀ ਲਗਾ ਦੂੰਗੀ। ਮੈਂ ਪੰਜ ਚਾਰ ਟਿੱਕੀਆਂ ਲਗਾਤੀਆਂ। ਮੈਂ ਉੱਥੇ ਸੁੱਖ ਲਿਆ ਉਹਨਾਂ ਨੂੰ ਵੀ ਹੇ ਮਹਾਮਾਈ, ਸਾਡਾ ਘਰ ਬਣ ਜਾਵੇ, ਅਸੀਂ ਆ- ਆਪਣੇ ਘਰ ਆਵੇ ਸਾਨੂੰ ਲਾਵਾਂਗੇ। ਸਾਡਾ ਜੀ ਆਉਂਦੇ ਸਾਲ ਨੂੰ ਘਰ ਬਣ ਗਿਆ, ਅਸੀਂ ਆਪਣੇ ਘਰ।
ਮਤਲਬ ਮਹਾਮਾਈ ਨੇ ਤੁਹਾਡੀ ਇੱਕ ਸਾਲ ਦੇ ਵਿੱਚ ਪੂਰੀ ਮਨੋਕਾਮਨਾ ਪੂਰੀ ਕਰ ਦਿੱਤੀ।
ਹਾਂਜੀ, ਇੱਕ ਸਾਲ, ਹਾਂਜੀ ਹਾਂਜੀ। ਇਸ ਉਸ ਤੋਂ ਚਾਲੀ ਪੰਤਾਲੀ ਸਾਲ ਹੋ ਗਏ ਸਾਨੂੰ ਲਾਉਂਦੇ ਨੂੰ।
ਠੀਕ ਹੈ, ਰੈਗੂਲਰ ਹੀ ਚੱਲਦੀ ਆ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਭੈਣ ਜੀ, ਤੁਸੀਂ ਇੱਕ ਵਾਰਡ ਦੇ ਮੋਹਤਬਾਰ ਹੋ, ਤੁਸੀਂ ਵੀ ਅੱਜ ਸਾਂਝੀ ਵਿੱਚ, ਮਤਲਬ ਅਸੀਂ ਵੀ ਤੁਹਾਨੂੰ ਅੱਜ ਦੇਖ ਰਹੇ ਹਾਂ ਕਿ ਕਿਵੇਂ ਲੱਗਦਾ ਤੁਹਾਨੂੰ ਇੱਥੇ ਪਹੁੰਚ ਕੇ?
ਦੇਖੋ ਜੀ, ਮੈਨੂੰ ਮੇਰੀ ਸਤਾਈ ਛੱਬੀ ਸਤਾਈ ਸਾਲ ਹੋ ਗਏ ਮੇਰੀ ਮੈਰਿਜ ਨੂੰ। ਮੈਂ ਹਰ ਸਾਲ ਸਾਂਝੀ ਤੇ ਆਉਂਦੀ ਹਾਂ। ਕਾਉਂਸਲਰ ਬਣਨ ਤੋਂ ਪਹਿਲਾਂ ਵੀ ਆਉਂਦੀ ਸੀ, ਜਦੋਂ ਦੀ ਕਾਉਂਸਲਰ ਬਣੀ ਆ ਉਦੋਂ ਵੀ ਆਉਂਦੀ ਆ। ਬਹੁਤ ਰੌਣਕ ਲੱਗਦੀ ਆ। ਬਾਕੀ ਸ- ਅਸੀਂ ਇਹ ਕੰਮ ਸ਼ੁਰੂ ਕਰਦੇ ਹਾਂ, ਅਸੀਂ ਇਹ ਕੰਮ ਕਰਦੇ ਹਾਂ, ਸਾਡੇ ਬੱਚਿਆਂ ਨੂੰ ਵੀ ਇਹਦੇ ਤੋਂ ਸੇਧ ਮਿਲਦੀ ਆ। ਬੱਚੇ ਵੀ ਸਾਡੇ ਧਾਰਮਿਕ ਖਿਆਲਾਂ ਵੱਲ ਜੁੜਦੇ ਆ। ਸਭ ਬਹੁਤ ਰੌਣਕ ਲੱਗਦੀ ਆ। ਅਸੀਂ ਤਾਂ ਸਾਂਝੀ ਜਦੋਂ ਤਾਰਨ ਜਾਂਦੇ ਹਾਂ, ਸਾਨੂੰ ਤਾਂ ਚਾਅ ਵਿਆਹ ਵਰਗਾ ਚਾਅ ਚੜਿਆ ਹੁੰਦਾ ਵਾ ਉਧਰ।
ਸਾਨੂੰ ਤਾਂ ਅਸੀਂ ਹੁਣ ਆਪਣਾ ਕੰਮ ਸਾਰਾ ਘਰ ਦਾ ਨਿਬੇੜ ਕੇ ਆਏ ਹਾਂ ਵੀ ਅਸੀਂ ਸਾਢੇ ਛੇ ਵਜੇ ਸਾਂਝੀ ਤੇ ਪਹੁੰਚਣਾ ਵਾ ਤੇ ਹੁਣ ਅਸੀਂ ਸਾਢੇ ਸੱਤ ਵਜੇ ਤੱਕ ਇੱਥੇ ਪੂਰੀ ਰੌਣਕ ਲਾਉਣੀ ਆ।
ਤੇ ਤੁਸੀਂ ਵੀ ਕੋਈ ਆਪਣੀ ਮਨੋਕਾਮਨਾ ਲੈ ਕੇ ਆਉਂਦੇ ਆ?
ਮਨੋਕਾਮਨਾ ਤਾਂ ਇਹੀ ਹੈ ਜੀ, ਚਲੋ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਹੇ, ਆਪਣੇ ਆਂਢ ਗੁਆਂਢ, ਆਪਣੇ ਵਾਰਡ ਦੇ ਵਿੱਚ ਸਾਰੇ ਸੁੱਖ ਸ਼ਾਂਤੀ ਰਹੇ, ਲੋਕ ਖੁਸ਼ ਰਹਿਣ, ਸਾਡੇ ਨਾਲ ਜੁੜੇ ਰਹਿਣ ਤੇ ਉਹਨਾਂ ਦੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ।
ਕੀ ਕਹਿਣਾ ਚਾਹੁੰਦੇ ਤੁਸੀਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਵੀ ਇਸ ਅਹ, ਤਿਉਹਾਰ ਦੇ ਸੰਬੰਧ ਵਿੱਚ?
ਮੈਂ ਤਾਂ ਆਪਣੇ ਪੰਜਾਬ ਦੇ ਵਾਸੀਆਂ ਨੂੰ ਇਸ ਤਿਉਹਾਰ ਲਈ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਣੇ ਤਿਉਹਾਰ ਨੇ, ਆਪਣੇ ਵੱਡੇ ਵਡੇਰੇ ਇਹਨਾਂ ਨੂੰ ਮਨਾਉਂਦੇ ਸੀਗੇ, ਆਪਾਂ ਵੀ ਉਹਨਾਂ ਦੀ ਸੇਧ ਤੇ ਚੱਲੀਏ, ਆਪਾਂ ਇਹਨਾਂ ਨੂੰ ਮਨਾਈਏ ਤਾਂ ਆਪਣੇ ਬੱਚੇ ਵੀ ਮਨਾਉਣਗੇ। ਕੋਈ ਨਾ ਕੋਈ ਤਾਂ ਰੀਜ਼ਨ, ਕਈ ਲੋਕ ਕਹਿ ਦਿੰਦੇ ਨੇ ਵੀ ਇਹ ਇਹਨਾਂ ਦਾ ਕੋਈ ਮਤਲਬ ਨਹੀਂ, ਇਹ ਤਾਂ ਇਹ ਵਾਧੂ ਗੱਲਾਂ ਨੇ, ਪਰ ਨਹੀਂ, ਇਹਨਾਂ ਦਾ ਕੋਈ ਨਾ ਕੋਈ ਕਾਰਨ, ਕੋਈ ਨਾ ਕੋਈ ਰੀਜ਼ਨ ਤਾਂ ਹੁੰਦਾ ਵਾ। ਜਦੋਂ ਆਪਾਂ ਮਨਾਉਂਦੇ ਆਪਣੇ ਦੇਵੀ ਦੇਵਤਿਆਂ ਨੂੰ, ਆਪਣੇ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ ਤੇ ਇਸ ਲਈ ਆਪਣੇ ਬੱਚੇ ਵੀ ਆਪਾਂ ਤੋਂ ਇਹ ਗੱਲਾਂ ਸਿੱਖਦੇ ਨੇ ਤੇ ਗਾਂਹ ਬੱਚੇ ਆਪਣੇ ਇਹਨਾਂ ਰਾਹਾਂ ਤੇ ਚੱਲਣਗੇ। ਇਸ ਲਈ ਇਹ ਤਿਉਹਾਰ ਮਨਾਉਣੇ ਚਾਹੀਦੇ ਨੇ।
ਕੁਆਲਿਟੀ ਵਧੀਆ ਹੁੰਦੀ।
ਸੈੱਟ ਆ, ਨਵਾਂ ਲਿਆਂਦਾ।
ਹਾਂ, ਨਹੀਂ, ਵਧੀਆ ਹੁੰਦੀ ਆ।
ਸਹੀ ਆ। ਫਲੈਸ਼ ਆਨ ਕਰਕੇ ਦੇਖ।
ਮੱਛਰ ਆ ਗਏ।
ਚਲੋ ਕਿੱਥੇ ਚਲੋ।
ਬਈ ਉਧਰ ਆ, ਪੂਜਾ ਉਧਰ, ਇੱਧਰ ਨਹੀਂ ਝਾਕੀ ਦਾ ਹੁੰਦਾ।
ਯਾਰ ਇੱਦਾਂ ਕੀ ਹੈ ਦੇਖ।
ਦੇਖ।
ਮੈਂ ਵੈਸੇ ਵੀ ਤੇਰਾ ਵਰਤ ਰਹੂਗਾ ਸਾਡਾ।
ਸ਼ਨੀਵਾਰ ਨੂੰ ਬਣਾ ਲਓ। ਸ਼ਨੀਵਾਰ ਨੂੰ।
ਸ਼ਨੀਵਾਰ ਨੂੰ ਕੜੀ ਚੌਲ।
ਕੜੀ ਕੌਣ ਬਣਾਉਂਦਾ? ਪਾਰਟੀ ਚ
ਮਿਲੇ ਨਹੀਂ ਦੁਕਾਨ ਤੋਂ।
ਵਾਧੂ ਪਏ
ਕੀ ਆ? ਹਾਂ, ਲੱਡੂ ਵੀ ਇਹੀ ਆ।